ਮਾਹਗੁਰੂ ਜੀ ਕਾ ਖਾਲਸਾ ਮਾਹਗੁਰੂ ਜੀ ਕੀ ਫਤਿਹ ਹਰਚਰਨ ਸਿੰਘ ਭੁੱਲਰ ਡੀਆਈਜੀ ਜਿਨ੍ਹਾਂ ਨੂੰ ਸੀਬੀਆਈ ਨੇ ਰੈਸਟ ਕਰਕੇ ਸਿੱਧਾ ਜਾਂ ਸਾਹਬ ਦੇ ਪੇਸ਼ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਸਵਾਲ মিডিਆ ਨਾਲ ਜੋ ਕਰਨੇ ਸੀ ਉਹ ਕਰ ਨਹੀਂ ਰਹੇ ਕੀ ਕਹਿੰਦੇ ਨੇ ਖਰਚਰਨ ਭੁੱਲਰ ਡੀਆਈਜੀ ਨੇ 100 ਕਰੋੜ ਦੀ ਪ੍ਰਾਪਰਟੀ ਬਣਾ ਲਈ 100 ਕਰੋੜ ਦੀ ਕਿਉਂ 500 ਕਰੋੜ ਦੀ ਵੀ ਹੋ ਸਕਦੀ ਹੈ ਚੰਡੀਗੜ੍ਹ ਦੇ ਵਿੱਚ ਜ਼ਮੀਨਾਂ ਬਹੁਤ ਮਹਿੰਗੀਆਂ ਨੇ ਇੱਥੇ ਕੋਈ ਦੋਰਾਮਾ ਨਹੀਂ ਜਿਹੜੇ ਸਵਾਲ ਕਰਨੇ ਨੇ ਨਾ ਦੁਨੀਆ ਦੇ ਵਿੱਚ ਲੋਕਾਂ ਦੇ ਵਿੱਚ ਉਹ মিডিਆ ਸਵਾਲ ਨਹੀਂ ਕਰਦਾ ਪੋਸਟਾਂ 'ਚ ਪਤਾ ਕੀ ਪਾ ਰਹੇ ਨੇ ਡੀਆਈਜੀ ਭੁੱਲਰ ਨੇ ਜੇਲ੍ਹ ਵਿੱਚ गुਜ਼ਾਰੇ ਰਾਤ ਪਾਸੇ ਲੈ ਲੈ ਕੇ ਕੱਟੀ ਰਾਤ ਕਿੰਨੇ ਵਾਰੀ ਵਾਸ਼ਰੂਮ ਗਿਆ ਸੀ ਇਹ ਵੀ ਲਿਖ ਦਿੰਦੇ ਕੁਝ ਤਾਂ ਮੀਡੀਆ ਨੇ ਇਦਾਂ ਲੱਗਦਾ ਜਿਵੇਂ ਬਿਲਕੁਲ ਜਾ ਕੇ ਨਾਲ ਪਏ ਸੀ ਵੀ ਕਿੰਨੇ ਵਜੇ ਉੱਠਿਆ ਕਿੰਨੇ ਵਜੇ ਉਹਨੇ ਕੀ ਕੀਤਾ ਇਦਾਂ ਸਵਾਲ ਕਰਦੇ ਜਿਹੜੇ ਸਵਾਲ ਕਰਨੇ ਨੂੰ ਬਿਲਕੁਲ ਨਹੀਂ ਕਰਦੇ ਉਹ ਅਕਾਲੀਆਂ ਦੇ ਰਾਜ ਵਿੱਚ ਵੀ ਰਿਹਾ ਕਾਂਗਰਸੀਆਂ ਦੇ ਰਾਜ ਵਿੱਚ ਵੀ ਰਿਹਾ ਤੇ ਉਹਦੇ ਨਾਲ ਜਿਹੜਾ ਦਲਾਲ ਖੜਿਆ ਗਿਆ ਨਾ ਕ੍ਰਿਸ਼ਨ ਉਹਦੀਆਂ ਫੋਟੋਆਂ ਸਾਰੇ ਲੀਡਰਾਂ ਦੇ ਨਾਲ ਲਹਿਰਲ ਹੋ ਰਹੀਆਂ ਨੇ ਤੇ ਹੁਣ ਡੀਆਈਜੀ ਹਰਚੰਦ ਸਿੰਘ ਭੁੱਲਰ ਅਕਾਲੀਆਂ ਦੇ ਕਾਂਗਰਸ ਰਾਜ ਵਿੱਚੋਂ ਕਿੰਨੇ ਪੈਸੇ ਕਮਾਉਂਦਾ ਹੈ ਕਾਂਦਸੀਆਂ ਦੇ ਰਾਜ ਵਿੱਚੋਂ ਕਿੰਨੇ ਪੈਸੇ ਕਮਾਉਂਦਾ ਹੈ ਇਹ ਵੀ ਬੋਲੋ ਨਾ ਅਛਾ ਇੱਕ ਹੋਰ ਗੱਲ ਤੁਸੀਂ ਸੋਚਿਆ ਵੀ ਜੇ ਇੱਥੇ ਕੋਈ ਬੰਦਾ ਕਿਸੇ ਤੇ ਪਰਚਾ ਕਰਾ ਦੇਣਾ ਵੀ ਇਹਨੇ ਸਾਡਾ ਸਾਈਕਲ ਚੋਰੀ ਕੀਤਾ ਤਾਂ ਜੱਜ ਸਾਹਬ ਦੇ ਕੋਲ ਉਹਦਾ ਵੀ ਰਿਮਾਂਡ ਮੰਗਿਆ ਜਾਂਦਾ ਇੱਕ ਦੋ ਦਿਨ ਦਾ ਤੇ ਹਰ ਚੰਨ ਨੂੰ ਪੁਲ ਡੀਆਈਜੀ ਦਾ ਰਿਮਾਂਡ ਕਿਉਂ ਨਹੀਂ ਲਿਆ ਪੁਲਿਸ ਨੇ ਪੁਲਿਸ ਨੇ ਨਹੀਂ ਲੈਣਾ ਸੀ ਸ਼ੀਵੀ ਇਹ ਨਹੀਂ ਲੈਣਾ ਸੀ ਕਿਉਂ ਨਹੀਂ ਰਿਮਾਂਡ ਲਿਆ ਪਤਾ ਤੁਮੇ ਚੀਜ਼ ਦਾ ਜਿਹੜੀ ਗੱਲ ਕਰਨੀ ਹੈ ਉਹ ਗੱਲ ਕਰਿਆ ਕਰੋ ਐਵੇਂ ਨਾ ਟੋਲ ਫੜ ਲੈਣਾ ਹੱਥ ਵਿੱਚ ਨਾ ਪਤਾ ਵੀ ਟੀਲੀ ਡੱਗੇ ਤੇ ਕਿਹੜੀ ਮਾਰਨੀ ਹੈ ਦੂਜੇ ਤੇ ਕਿਹੜੀ ਮੋਲੇ ਢੋਂ ਢੋਂ ਕਰੀ ਚੱਲੋ ਬਸ ਕਿਉਂ ਨਹੀਂ ਲਿਆ ਰਿਮਾਂਡ ਪਤਾ ਉਹਦੇ ਵਿੱਚ ਵੱਡੇ ਵੱਡੇ ਲੀਡਰ ਜਿਹੜੇ ਕਹਿੰਦੇ ਕਹੋਂਦੇ ਮਿਨਿਸਟਰ ਨੇ ਮంత్రి ਨੇ ਉਹ ਫਸਣੇ ਤਾਂ ਨਹੀਂ ਲਿਆ ਵੀ ਜਿੰਨਾ মিডিਆ ਸਾਹਮਣੇ ਆਊਗਾ ਕੋਈ ਨਾ ਕੋਈ ਗੱਲ ਕਹਿ ਦੇਣੀ ਹੈ ਫਿਰ ਸਵਾਲ ਉੱਠਣਗੇ ਤੁਹਾਨੂੰ ਪਤਾ ਜੋ ਜਗਦੀਸ਼ ਭੋਲੇ ਨੂੰ ਫੜਿਆ ਸੀ ਜਦੋਂ মিডিਆ ਸਾਹਮਣੇ ਆ ਕੇ ਉਹ ਦੋ ਚਾਰ ਗੱਲਾਂ ਇਹੋ ਜਿਹੀਆਂ ਕਹਿਗਾ ਸਿੱਧਾ ਕਹਿੰਦਾ ਕਹਿੰਦਾ ਇਹ ਨੇੜਾ ਕਾਰੋਬਾਰ ਸੀ ਇਹ ਬਿਕਰਮ ਸਿੰਘ ਮਜੀਠੀਆ ਦਾ ਸੀ ਉਹ ਸਿੱਧਾ ਕਹਿ ਗਿਆ ਸੀ ਤੇ ਮਜੀਠੀਆ ਉਹਨਾਂ ਬਿਆਨਾਂ ਦੇ ਆਧਾਰ ਤੇ ਜੇਲ੍ਹ ਵਿੱਚ ਬੈਠਾ ਹੈ ਮੀਡੀਆ ਕਦੇ ਨਹੀਂ ਸਵਾਲ ਕਰਦਾ ਬਸ ਉਹਨੇ ਮੌਸਾਂ ਰਾਤ ਕੱਟੀ ਹੈ ਜੀ ਉਹ ਪਾਸੇ ਮਾਰਦਾ ਸੀ ਗੱਦਾ ਮਿਲਿਆ ਉਹਨੂੰ ਢੇਲ ਵਿੱਚ ਆ ਸਵਾਲ ਜੀ ਜੇ ਹਿੰਮਤ ਹੈਗੀ ਦੱਸੋ ਵੀ ਰਿਮਾਂਡ ਕਿਉਂ ਨਹੀਂ ਲਿਆ 100 ਕਰੋੜ ਨਹੀਂ ਉਹਦੇ ਕੋਲ ਤਾਂ 5-700 ਕਰੋੜ ਦੀ ਪ੍ਰਾਪਰਟੀ ਹੋਊਗੀ ਇਹਨੂੰ ਪਹਿਲਾਂ ਅਕਾਲੀਆ ਦੇ ਕਾਂਗਰਸੀਆਂ ਦੇ ਰਾਜ ਵਿੱਚ ਉਹ ਰਹਿ ਚੁੱਕਾ ਹੈ ਕਿਹੜੇ-ਕਿਹੜੇ ਲੀਡਰਾਂ ਦੀ ਦਲਾਲੇ ਕੀਤੀ ਹੋਣੀ ਹੈ ਇਹ ਹਲੇ ਬਹੁਤ ਕੁਝ ਬਾਹਰ ਆਉਣਾ ਹੈ ਪਰ মিডিਆ ਨੇ ਗੱਲ ਉਹੀ ਕਰਨੀ ਜਿੱਥੋਂ ਆਪਣੇ ਆਪ ਨੂੰ ਮੜਾਜਾ ਫਾਇਦਾ ਹੋਵੇ ਜਿਹੜੇ ਕਾਲੀਆਂ ਦੇ ਨੇ ਉਹਨਾਂ ਨੇ ਉਹਨਾਂ ਦੀ ਗੱਲ ਕਰਨੀ ਹੈ ਕਾਂਗਰਸੀਆਂ ਨੇ ਉਹਨਾਂ ਨੇ ਉਹਦੀ ਗੱਲ ਕਰਨੀ ਹੈ ਤਨਜੀਤ ਦੇਸ਼ਨਾ ਭਗਵੰਤ ਮਾਨ ਤੇ ਚਿਹਤਾ ਸੀ ਭਗਵੰਤ ਮਾਨ ਦਾ ਭਗਵੰਤ ਮਾਨ ਨੇ ਕੋਈ ਬਿਆਨ ਦਿੱਤਾ ਉਸ ਕਿਹਾ ਉਹ ਤਾਂ ਕਹਿੰਦੇ ਜਿਹੜਾ ਵੀ ਫੜਿਆ ਇਹਨਾਂ ਫੜ ਕੇ ਟੰਗ ਦੇ। ਜਰ ਉਦੋਂ ਵੱਡੇ ਵੱਡੇ ਬਿਆਨ ਤਾਂ ਮੈਂ ਦੇ ਹੀ ਜਾਂਦਾ। ਵੀ ਜਿਹੜਾ ਵੀ ਪੰਜਾਬ ਦਾ ਕੋਈ ਵੱਡਾ ਅਫਸਰ ਰਿਸ਼ਵਤ ਖੋਰ ਫੜਿਆ ਜਾਂਦਾ ਉਹਨੂੰ ਖੰਘਾ ਲਓ ਚੰਗੀ ਤਰ੍ਹਾਂ। ਇੱਥੋਂ ਤੱਕ ਵੀ ਕਹਿ ਸਕਦੇ ਆਂ ਵੀ ਜੇ ਵੱਡੇ ਅਫਸਰਾਂ ਨੂੰ ਫੜ ਕੇ ਤੁਸੀਂ ਟੰਗੋਗੇ ਨਾ ਪੰਜਾਬ ਦਾ ਸਾਰਾ ਕਰਜ਼ਾ ਉਤਾਰਿਆ ਜਾ ਸਕਦਾ ਹੈ। ਇੰਨਾ ਕੁਝ ਬਣਾਇਆ ਹੈ ਨਾ ਆਰਾਮ ਕੋਰ। ਇਹ ਸਚਾਈ ਹੈ। ਹਿੰਮਤ ਰੱਖਦੇ ਹੋ ਗੱਲ ਕਹਿਣ ਦੀ। ਨੋਸਾ ਜੇਲ੍ਹ ਵਿੱਚ ਰਾਤ ਕੱਟੀ ਗੱਦਾ ਦੇ ਤਾਂ ਪਾਸੇ ਮਾਰ ਕੇ ਰਾਤ ਕੱਢੀ ਇਹ ਕੋਈ ਖਬਰ ਹੈ ਦੱਸੋ ਵੀ ਉਹਦਾ ਰਿਮਾਂਡ ਕਿਉਂ ਨਹੀਂ ਲਿਆ ਸੀ ਵੀ ਆਈਏ ਜੇ ਕਿਸੇ ਨੇ ਸਾਈਕਲ ਚੋਰੀ ਕੀਤਾ ਹੋਵੇ ਨਾ ਉਹਦਾ ਵੀ ਰਿਮਾਂਡ 2-4 ਦਿਨ ਦਾ ਪੁਲਿਸ ਮੰਗ ਲੈਂਦੀ ਹੈ ਵੀ ਕੋਈ ਸਕੂਟਰ ਨਾ ਫੜ ਚੋਰੀ ਕੀਤਾ ਹੋਵੇ ਕੋ ਗੱਡੀ ਨਾ ਚੋਰੀ ਕੀਤੀ ਪੁੱਛਾਂਗੇ ਇਹਦੇ ਕੋਲ ਉਹਦਾ ਕਿਉਂ ਨਹੀਂ ਰਿਮਾਂਡ ਲਿਆ ਉਹਦਾ ਮਤਲਬ ਇਹ ਹੈ ਵੀ ਕਾਲੀਆਂ ਦੇ ਮੰਤਰੀ ਵੀ ਫਸਣਗੇ ਵਿੱਚ ਤਾਂ ਅਰੇ ਸਿਨੇ ਮੰਤਰੀ ਫਸਣਗੇ ਕਿਉਂਕਿ ਦਲਾਲੀ ਉਹਨਾਂ ਨੇ ਸਭ ਨਾਲ ਕੀਤੀ ਹੈ ਸਭ ਦਾ ਚਿਹਤਾ ਰਿਆ ਜਿਹਨ ਮੱਥੇ ਮਾਰਦੇ ਭਗਵੰਤ ਮਾਨ ਦੇ ਜਿੰਨਾ মিডিਆ ਨੁਕਸਾਨ ਕਰ ਰਿਹਾ ਹੈ ਨਾ ਪੰਜਾਬ ਦਾ ਮੈਂ ਕਹਿੰਦਾ ਕੋਈ ਨਹੀਂ ਕਰਦਾ ਹੁਣ ਜਿਹੜੀ ਗੱਲ ਕਹਿਣ ਬੜੇ ਉਹ ਕਦੇ ਨਹੀਂ ਕਹਿਣਗੇ ਹੁਣ ਮੈਂ ਦੱਸਣ ਲੱਗਾ ਜੀ ਧਿਆਨ ਦੇ ਨਾਲ ਸੁਣਿਓ ਉਸ ਬੰਦੇ ਦੇ ਘਰੋਂ 7 ਕਰੋੜ ਰੁਪਇਆ ਕੈਸ਼ ਲਗਭਗ 2 ਕਿਲੋ ਸੋਨਾ ਤੇ 40-45 ਲੀਟਰ ਜਿਹੜੀ ਮਹਿੰਗੇ ਬ੍ਰਾਂਡ ਦੀ ਸ਼ਰਾਬ ਸੀ ਉਹ ਫੜੀ ਗਈ ਹੈ ਇੰਗਲਿਸ਼ ਕੜੀਆਂ ਪਤਾ ਨਹੀਂ ਹੋਰ ਕੀ ਕੁਝ ਹੋਣਾ ਗੱਡੀਆਂ ਕੋਠੀਆਂ ਘਰਾਂ ਪਲਾਟ ਜ਼ਮੀਨਾਂ ਬਹੁਤ ਕੁਝ ਹੈ ਜੀ ਬਹੁਤ ਕੁਝ ਨਿਕਲਣਾ ਇਕੱਲਾ ਨਹੀਂ ਬਾਰੇ ਹੋਰ ਦੇ ਵੀ ਹੋਣ ਲੱਗੀ ਹੈ ਇਹ ਜ਼ਰੂਰੀ ਹੁੰਦਾ ਵੀ ਸਰਕਾਰ ਦੇ ਵਿੱਚ ਸਾਰੇ ਬੰਦੇ ਕਰਪਟ ਹੁੰਦੇ ਆ ਇੱਕ ਅੱਧਾ ਬੰਦਾ ਵੀ ਭਲਾ ਮਨਸ ਹੋਵੇ ਨਾ ਉਦਾਹਰਨ ਜਿੰਨੀਆਂ ਮਰਜੀ ਲੱਕੜਾਂ ਦਾ ਢੇਰ ਲਾ ਦਿਓ ਜਿੰਨੀਆਂ ਮਰਜੀ ਲੱਕੜਾਂ ਦਾ ਢੇਰ ਲਾ ਦਿਓ ਜਿੰਨੀਆਂ ਮਰਜੀ ਤੇ ਤੇ ਅੱਗ ਲਾਉਣ ਬਾਅਦ ਇੱਕ ਟੀਲੀ ਦੀ ਲੋੜ ਹੈ ਬਸ ਟੀਲ ਦੀ ਬੋਤਲ ਪਾਓ ਤੇਲੀ ਵਾਲ ਕੇ ਸੜ ਦਿਓ ਜੰਗਲਾਂ ਦੇ ਜੰਗਲ ਸੜ ਕੇ ਰਾਖ ਕਰ ਦੋ ਇੱਕ ਤੇਲੀ ਅੱਗ ਦੀ ਇੱਕ ਬੰਦਾ ਹੀ ਬਹੁਤ ਹੁੰਦਾ ਏ ਭੰਬੜ ਬਾਲਣ ਵਾਸਤੇ ਅਸੀਂ ਕਿੱਥੇ ਖੜੇ ਹਾਂ ਜਿਹੜੇ ਅਕਾਲੀਆਂ ਦੇ ਪੱਤਰਕਾਰ ਨੇ ਭਵੰਤ ਮਾਨ ਦਾ ਚਿਹਤਾ ਸੀ ਕਾਂਗਰਸੀਆਂ ਦੇ ਪੱਤਰਕਾਰ ਨੇ ਭੰਵੰਤ ਮਾਨ ਦਾ ਚਿਹਤਾ ਸੀ ਇਹ ਨਹੀਂ ਕਹਿੰਦੇ ਵੀ ਇਹ ਹੁਣ ਤਾਂ 3 ਸਾਲ ਲਈ ਰਿਹਾ ਵੀ ਪਹਿਲਾ ਜਿਹੜੇ 15 16 ਸਾਲ ਸੀ ਅਕਾਲੀਆਂ ਤੇ ਕਾਂਗਰਸੀਆਂ ਦੇ ਰਾਜ ਵਿੱਚ ਜਿਹੜੇ ਨੇ ਪੈਸੇ ਕਮਾਏ ਨੇ ਉਹ ਵੀ ਹਸਾਬ ਕਿਤਾਬ ਮੰਗ ਲੋ ਜਉਦਰੋਂ ਡਰ ਲੱਗਦਾ ਇਹ ਨੱਕ ਤੇ ਭਲੇਖੇ ਵਿੱਚ ਰਿਓ ਵੀ ਸਰਕਾਰ ਜੇਜ ਹੋਊ ਪੁੱਛਾਂਗੇ ਬਾਅਦ ਵਿੱਚ ਨਾ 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 ਭੁੱਲ ਜੋ ਭੁੱਲ ਜੋ ਇਹ ਤੁਹਾਨੂੰ ਲਿਖ ਕੇ ਦੇ ਦਿੰਦਾ ਸਰਕਾਰ ਨੀਤੇਜ ਹੋਣ ਲੈਂਦੇ ਨਾ ਨਾ ਇਹ ਭੁੱਲ ਜੋ ਇਹਨਾਂ ਦੇ ਅਫਸਰ ਆਉਣਗੇ ਜਾਣਗੇ ਇਹ ਰਿਸ਼ਵਤ ਲੈnde ਰਹਿਣਗੇ ਕਰੋੜਾਂ ਰੁਪਈਆ ਫੜੇ ਜਾਣਗੇ ਪਰ ਦੇਣ ਵਾਲੇ ਕੌਣ ਨੇ ਜਿਸ ਨੇ ਫੋਨ ਕੀਤਾ ਸੀ ਉਹ ਜਿਹੜਾ ਕਹਿੰਦਾ ਮੇਰਾ ਕੰਮ ਕਰਾ ਦਿਓ ਉਹਨੇ 5 ਲੱਖ ਦੇਣ ਗਿਆ ਉਹਨੇ 5 ਲੱਖ ਦੇ ਕੇ ਕਮਾਉਣਾ ਵੀ 50 ਲੱਖ ਹੋਣੇ ਜੇ ਰਿਸ਼ਵਤ ਲੈਣ ਵਾਲਾ ਦੋਸ਼ੀ ਹੈ ਨਾ ਤਾਂ ਦੇਣ ਵਾਲਾ ਉੱਤੇ ਵੱਡਾ ਹੈ ਤਾਂ ਇਹ ਖਤ ਨਾ ਨਹੀਂ ਪਾਦੀ ਕਦੇ ਸੋਚੇ ਬੀਏ ਸਾਰਾ ਕੁਝ ਜੜ ਤੋਂ ਖਤਮ ਕਰ ਗਏ ਰੋਲਾ ਪਾਉਣੇ ਪਾਈ ਚਲੋ ਪਹਿਲਾਂ ਕਾਲੀਆਂ ਵੇੜੇ ਪਾਈ ਗਏ ਕਾਂਰਸੀਆਂ ਵੇੜੇ ਪਾਈ ਗਏ ਹੁਣ ਭਗਵੰਤ ਮਾਨ ਵੇੜੇ ਪਾਈ ਚਲਿਓ ਗਾਹ ਨੂੰ ਫੇਰ ਭਗਵੰਤ ਮਾਨ ਫੇਰ ਕੀ ਦਾ ਪਾਉਂਗੇ ਫਿਰ ਬੀਜੇਪੀ ਦਾ ਪਾ ਲਿਓ ਰੋਲਾ ਪਾਉਣ ਤੇ ਸੀ ਭਾਈ ਚਲੋ ਜਿਹੜੇ ਬੰਦੇ ਕਰਪਟ ਅਫਸਰ ਨੇ ਹੁਣ ਜਲੂਸ ਕੱਢੋ ਵੱਧ ਤੋਂ ਵੱਧ ਸਾਹਮਣੇ ਲੈ ਕੇ ਆਓ ਇੱਕ ਨਹੀਂ ਪਤਾ ਨਹੀਂ ਕਿੰਨੇ ਕੁ ਦਲਾਲ ਅੱਗੇ ਰੱਖੇ ਹੋਣਗੇ ਹੁਣ ਜਿਹੜੇ ਹਰਚੰਦ ਸਿੰਘ ਭੋਲਰ ਨੇ ਉਹ ਤਾਂ ਡੀਆਈਜੀ ਹੈ ਉਹਨੂੰ ਥੱਲੇ ਐਸਐਸਪੀ ਐਸਪੀ ਡੀ ਡਿਪਟੀ ਐਸਐਚਓ ਏਐਸਆਈ ਹੌਲਦਾਰ ਕਨਸਟੇਬਲ ਕਿੰਨੇ ਹੋਣਗੇ ਬੰਦੇ ਇੱਕ ਥੋੜੀ ਹੈ ਬਹੁਤ ਬੰਦਿਆਂ ਦੀ ਲਿਸਟ ਹੈ ਇਹ 100 ਕਰੋੜ ਨਹੀਂ ਇਹ ਤਾਂ 5-700 ਕਰੋੜ ਹੋਊਗਾ ਜਿਹੜੀ ਗੱਲ ਕਹਿਣ ਵਾਲੀ ਆ ਉਹ ਗੱਲ ਕਿਹਾ ਕਰੋ ਜੇ ਪੰਜਾਬ ਨੂੰ ਬਚਾਉਣਾ ਪਾਪਾ ਆਪਣੀ ਪਾਰਟੀ ਦੇ ਕਰਿੰਦੇ ਬਣ ਕੇ ਪੱਤਰਕਾਰੀ ਨਾ ਕਰੋ ਭਰਾਵੋ ਕੁਝ ਨਹੀਂ ਹੋਣਾ ਉਹਨੂੰ ਜੇਲ੍ਹ ਵਿੱਚ ਪਤਾ ਹੈ ਅਗਲੇ ਨੂੰ ਜਿਹਨੇ 5-700 ਕਰੋੜ ਰੁਪਏ ਕਮਾਇਆ ਨਾ ਉਹ 2 ਕਰੋੜ ਜੇਲ੍ਹ ਦੇ ਵਿੱਚ ਵੀ ਲਾ ਦੋਗਾ ਉੱਥੇ ਬਿਸ਼ਕੇ ਮਿਲਨੀ ਹੈ ਉਹਨੂੰ ਵਧੀਆ ਗੱਦਾ ਮਿਲ ਰੋਟੀ ਵਧੀਆ ਮਿਲਨੀ ਹੈ ਵਧੀਆ ਡਾਕਟਰ ਹੋਣਾ ਉੱਥੇ ਭੁਲੇਖੇ ਵਿੱਚ ਨਾ ਰੋ ਜਿਹੜੇ ਬੰਦਾ ਰਿਮਾਂਡ ਨਹੀਂ ਲਿਆ ਸੀਵੀਆਈ ਨੇ ਉਹਨੂੰ ਹੋਣਾ ਕੀ ਹੈ ਇਹ ਸਭ ਤੋਂ ਵੱਡੀ ਗੱਲ ਹੈ ਜਿਹੜੇ ਬੰਦੇ ਦਾ ਰਿਮਾਂਡ ਨਹੀਂ ਲਿਆ ਸਿੱਧਾ ਗ੍ਰਿਫਤਾਰ ਕਰਕੇ ਜੱਜ ਦੇ ਪੇਸ਼ ਕੀਤਾ ਤੇ ਸਿੱਧਾ ਜੇਲ੍ਹ ਵਿੱਚ ਭੇਜਤਾ ਮੈਡੀਕਲ ਕਰਾ ਕੇ ਕੀ ਹੋਣਾ ਹੈ ਉਹ ਦੱਸੋ ਉਹ ਤਾਂ ਸੇਫ ਹੈ ਜੇਨ ਵਿੱਚ ਇੱਥੇ ਤਾਂ ਕੋਈ ਨਾ ਕੋਈ ਪਤਾ ਨਹੀਂ ਕੋਈ ਥੱਪੜ ਮਾਰਨ ਦਾ ਕੁਛ ਕਰ ਦਿੰਦਾ ਤਾਂ ਰਮਾਲ ਬੰਨ ਕੇ ਉਹਨੂੰ ਗੱਡੀ ਵਿੱਚ ਬੈਠਾ ਪਿਆ ਮੂੰਹ ਤੇ ਉਥੇ ਥੋੜੀ ਅਗਲਾ ਕੱਲੇ ਵੈਰਕ ਵਿੱਚ ਰਹੂਗਾ ਨਜ਼ਾਰੇ ਲੈਣੇ ਆਉਂਦੇ ਨੇ ਅਸਿਰੇ ਪੈਸੇ ਕਮਾਏ ਤੁਹਾਨੂੰ ਲੱਗਦਾ ਵੀ ਜਿਹੜਾ 100 ਕਰੋੜ ਰੁਪਇਆ ਫੜਿਆ ਜਿਹੜੀ ਜਾਇਦਤ ਕੱਢੀ ਹੈ ਵੀ ਉਹੀ ਆ ਉਹਦੇ ਕੋਲ ਇਹ ਤਾਂ ਖਲ ਪੂੰਜਾਂ ਵਿੱਚੋਂ ਕੱਢੇ ਹੋਣਗੇ ਫਤ ਨਹੀਂ ਕਿੱਥੇ ਕਿੱਥੇ ਛਿੱਟੇ ਹੋਣਗੇ ਬੁਰਗਿਆਂ ਦੀ ਬੁਰਗੀਆਂ ਭਰ ਕੇ ਉਹ ਤਾਂ ਬਾਕੀ ਹੈ ਉਹ ਤਾਂ ਹਲੇ ਖਰਚ ਹੋਣਾ ਹੈ ਪਰ ਅਸੀਂ ਉਹ ਗੱਲ ਕਰਨੀ ਨਹੀਂ ਜਿਹੜੇ ਗੱਲ ਦੇ ਨਾਲ ਕੋਈ ਫਾਇਦਾ ਹੋਵੇ ਅਸੀਂ ਆਪਣੀਆਂ ਸ਼ੁਰੂਆਤਾਂ ਦੀਆਂ ਸੱਡੇ ਚੱਲੋ ਪੰਜਾਬ ਦੇ ਜੇ ਹਿੱਤ ਦੀ ਗੱਲ ਕਰਨੀ ਹੈ ਪੰਜਾਬ ਨੂੰ ਬਚਾਉਣ ਦੀ ਜੇ ਗੱਲ ਕਰਨੀ ਹੈ ਤੀਰ ਬਿਨ ਕਿ ਜਦੋਂ ਛੱਡਦੇ ਹੋ ਨਾ ਉਹ ਨਿਸ਼ਾਨੇ ਤੇ ਟਿਕਾਣੇ ਤੇ ਲੱਗਣਾ ਚਾਹੀਦਾ ਹੈ ਕਿਸ ਨੇ ਗੱਲ ਕਰੀਏ ਵੀ ਸੀਵੀਆਈ ਨੇ ਰਿਮਾਂਡ ਕਿਉਂ ਨਹੀਂ ਲਿਆ ਕੋਈ ਸਵਾਲ ਕਰੂਗਾ ਨਹੀਂ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ